ਝਾੜੂ ਪਾਰਟੀ ਨੇ ਹੁਣ ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਇਹਦੇ ਨਾਲ ਦੋ ਹਜ਼ਾਰ ਸਤਾਈ ਵਿਧਾਨ ਸਭਾ ਚੋਣ ਜਿੱਤਣੀ ਆ, ਇਹ ਬਿਆਨ ਸੀਗਾ ਸਿਸੋਦੀਏ ਦਾ। ਤੇ ਪਹਿਲਾਂ ਤਾਂ ਇਹਦਾ ਮਤਲਬ ਸਮਝ ਲਈਏ, ਸਾਮ ਦਾਮ ਦੰਡ ਭੇਦ। ਸਾਮ ਦਾ ਮਤਲਬ ਹੁੰਦਾ ਕਿਸੇ ਨੂੰ ਕਨਵਿੰਸ ਕਰ ਲੈਣਾ, ਉਹਨੂੰ ਸਮਝਾਉਣਾ ਤੇ ਆਪਣੇ ਨਾਲ ਚਲਾ ਲੈਣਾ। ਦਾਮ ਹੋ ਗਿਆ ਮੁੱਲ ਲਾਉਣਾ ਕਿਸੇ ਬੰਦੇ ਦਾ। ਦੰਡ ਹੋ ਗਿਆ ਜਿਵੇਂ ਆ ਪਰਚੇ ਕਰਾਏ ਨੇ ਝਾੜੂ ਵਾਲਿਆਂ ਨੇ ਵਿਰੋਧੀਆਂ ਦੇ ਉੱਤੇ। ਤੇ ਭੇਦ ਹੋ ਗਿਆ ਮੀਨਜ਼ ਛਲ ਕਪਟ, ਕੋਈ ਵੀ ਤਰੀਕਾ ਜਾਣੀ ਜਿਹਦੇ 'ਚ ਛਲ ਕਪਟ ਹੋਵੇ ਤੇ ਜਿਹਦੇ ਨਾਲ ਤੁਸੀਂ ਜਿੱਤੋ। ਤੇ ਇੱਥੇ ਮੈਂ ਐਗਜ਼ਾਮਪਲ ਦੇਣੀ ਆ ਤੁਹਾਨੂੰ ਛਲ ਕਪਟ ਵਾਲੀ, ਸਾਮ ਦਾਮ ਦੰਡ ਭੇਦ ਵਾਲੀ ਝਾੜੂ ਪਾਰਟੀ ਦੀ। ਇਹਨਾਂ ਨੇ ਟੋਟਲ ਜਿਹੜੀ ਇਹ ਚੋਣਾਂ ਨੇ ਇਹਦੇ 'ਚ ਸੋਲਾਂ ਕੈਂਡੀਡੇਟ ਸੀਗੇ ਨੋਟਾ ਦੇ ਸਮੇਤ। ਉਹਦੇ ਵਿੱਚੋਂ ਪੰਜ ਚਾਰ ਮੁੱਖ ਪਾਰਟੀਆਂ ਹੋ ਗਈਆਂ, ਅਕਾਲੀ, ਕਾਂਗਰਸ, ਝਾੜੂ ਤੇ ਭਾਜਪਾ। ਪੰਜਵਾਂ ਹੋ ਗਿਆ ਮਨਦੀਪ ਸਿੰਘ ਖਾਲਸਾ, ਸੰਦੀਪ ਸਿੰਘ ਸਨੀ ਦਾ ਭਰਾ। ਛੇਵਾਂ ਹੋ ਗਿਆ ਨੋਟਾ ਤੇ ਦਸ ਹੈਗੇ ਨੇ ਕੈਂਡੀਡੇਟ, ਸੱਤ ਅੱਠ ਉਹਨਾਂ ਚੋਂ ਇੰਡੀਪੈਂਡੈਂਟ ਨੇ ਤੇ ਇੱਕ ਦੋ ਪਾਰਟੀਆਂ ਨੇ ਛੋਟੀਆਂ ਮੋਟੀਆਂ, ਕਿਸੇ ਨੂੰ ਨਾਂ ਨਹੀਂ ਪਤਾ ਉਹਨਾਂ ਪਾਰਟੀਆਂ ਦਾ। ਤੇ ਇਹਦੇ ਵਿੱਚ ਇਹਨਾਂ ਨੇ ਹੁਣ ਜਿਹੜੇ ਇੰਡੀਪੈਂਡੈਂਟਸ ਦੀ ਆਪਾਂ ਗੱਲ ਕਰਨੀ ਆ ਜਾਂ ਪਾਰਟੀਆਂ ਦੀ, ਨੋਟਾ ਨੂੰ ਵੋਟ ਪੈਂਦੀ ਹੈਗੀ ਆ ਇੱਥੇ ਛੇ ਸੌ ਨੌ ਵੋਟ, ਠੀਕ ਹੈ ਜੀ। ਤੇ ਉਸਮਾ, ਇੱਕ ਬੀਬੀ ਉਸਮਾ ਹੈਗੀ ਆ ਜਿਹਦੇ ਕਰਕੇ ਜਿਹੜੀ ਯਾਦ ਹੋਵੇ ਤੁਹਾਨੂੰ ਦੋ ਹਜ਼ਾਰ ਬਾਰਾਂ ਤੇਰਾਂ ਦੀ ਗੱਲ ਹੈ, ਇਹ ਅਕਾਲੀਆਂ ਦੀ ਸਰਕਾਰ ਸੀ ਤੇ ਖਡੂਰ ਸਾਹਿਬ ਵਾਲੇ ਪਾਸੇ ਜਿਹੜਾ ਝਾੜੂ ਪਾਰਟੀ ਦਾ ਐਮਐਲਏ ਵੀ ਸਜ਼ਾ ਯਾਫਤਾ ਹੋਇਆ ਹੈ, ਉਹਦੇ ਵਿੱਚ ਕੁੱਟਮਾਰ ਕੀਤੀ ਸੀ ਉਹਨੇ। ਬੀਬੀ ਉਸਮਾ ਵੀ ਇਹ ਚੋਣ ਲੜਦੀ ਹੈ ਖਡੂਰ ਸਾਹਿਬ ਦੀ ਤੇ ਉਹਨੂੰ ਪੈਂਦੀ ਹੈ ਪੰਜ ਸੌ ਸੰਤਾਲੀ ਵੋਟ, ਠੀਕ ਹੈ ਜੀ। ਮਨਦੀਪ ਸਿੰਘ ਖਾਲਸਾ ਜੀ ਨੂੰ ਪੈਂਦੀ ਹੈ ਵੋਟ ਉੱਨੀ ਹਜ਼ਾਰ ਛੇ ਸੌ ਵੀਹ। ਹੁਣ ਇੱਕ ਇਹਨਾਂ ਨੇ ਨਕਲੀ ਮਨਦੀਪ ਸਿੰਘ ਖੜਾ ਕੀਤਾ ਇੱਥੇ, ਹਮ ਨਾਮ ਉਹਦਾ, ਇਹਦਾ ਨਾਮ ਮਨਦੀਪ ਸਿੰਘ ਖਾਲਸਾ ਆ। ਪੇਪਰ ਦੇ ਵਿੱਚ ਜਿਹੜੇ ਨੇ ਐਫੀਡੇਵਿਟ ਭਰਿਆ ਚੋਣ ਕਮਿਸ਼ਨ ਦੇ ਵਿੱਚ ਚੋਣਾਂ ਲੜਨ ਲਈ। ਦੂਸਰੇ ਦਾ ਨਾਮ ਆ ਮਨਦੀਪ ਸਿੰਘ, ਉਹ ਬੰਦਾ ਅੱਠ ਸੌ ਤਿਹੱਤਰ ਵੋਟ ਲੈ ਗਿਆ। ਜਿੰਨੇ ਹੋਰ ਆਜ਼ਾਦ ਨੇ, ਇੰਡੀਪੈਂਡੈਂਟ ਲੜੇ ਨੇ, ਕਿਸੇ ਦੀ ਵੱਧ ਤੋਂ ਵੱਧ ਤੁਹਾਨੂੰ ਦੱਸਿਆ ਬੀਬੀ ਉਸਮਾ ਆ ਪੰਜ ਸੌ ਸੰਤਾਲੀ ਜਿਹੜੀ ਪਪੂਲਰ ਆ, ਉਹਦਾ ਪਤਾ ਆ ਲੋਕਾਂ ਨੂੰ। ਇਹ ਬੰਦਾ ਮੀਨਸ ਮੈਂ ਕਹੂੰਗਾ ਇਹ ਬੰਦਾ ਜੇ ਘੱਟੋ ਘੱਟ ਨਹੀਂ ਤਾਂ ਮਨਦੀਪ ਸਿੰਘ ਖਾਲਸੇ, ਅਸਲੀ ਮਨਦੀਪ ਸਿੰਘ ਦੀ ਇਹ ਬੰਦਾ ਅੱਠ ਸੌ ਵੋਟ ਖਾ ਗਿਆ ਹੋਇਆ ਹੈ। ਇਹ ਤਰੀਕੇ ਨੇ ਸਾਮ ਦਾਮ ਦੰਡ ਭੇਦ ਦੇ ਝਾੜੂ ਵਾਲਿਆਂ ਦੇ, ਠੀਕ ਹੈ ਜੀ। ਮੈਨੂੰ ਯਾਦ ਹੈ ਦੋ ਹਜ਼ਾਰ ਚੌਦਾਂ 'ਚ ਮੈਂ ਦਿੱਲੀ ਗਿਆ ਸੀਗਾ ਝਾੜੂ ਪਾਰਟੀ ਤੇ ਦੀ ਸਪੋਰਟ ਕਰਨ ਵਾਸਤੇ ਦਿੱਲੀ ਪੰਜਾਬ। ਉੱਥੇ ਇਹ ਚੀਕਾਂ ਮਾਰਦੇ ਸੀ ਝਾੜੂ ਵਾਲੇ, ਕਿਉਂਕਿ ਮੈਂ ਉੱਥੇ ਹਫ਼ਤਾ ਰਿਹਾ ਆ ਹਰੀਨਗਰ ਜਿਹੜਾ ਇਲਾਕਾ ਆ ਦਿੱਲੀ ਦਾ, ਜਗਦੀਪ ਸਿੰਘ ਐਮਐਲਏ ਸੀਗਾ ਉੱਥੇ। ਝਾੜੂ ਵਾਲੇ ਦੇ ਵਰਕਰ ਚੀਕਾਂ ਮਾਰਦੇ ਸੀਗੇ ਵੀ ਇਹਨਾਂ ਨੇ ਹਮ ਨਾਮ ਬੰਦੇ ਖੜੇ ਕੀਤੇ ਤੇ ਕਿਸੇ ਨੂੰ ਉਹ ਜਿਹੜਾ ਬੰਦਾ ਸੀ ਉੱਥੇ ਹਰੀਨਗਰ ਦੇ ਵਿੱਚ ਉਹਨੇ ਟਾਰਚ ਜਿਵੇਂ ਹੁੰਦੀ ਆ ਨਾ ਬੈਟਰੀ ਟਾਰਚ ਤੇ ਉਹਦੀ ਅੱਗੇ ਲਾਈਟ ਹੁੰਦੀ ਆ, ਉਹ ਝਾੜੂ ਵਰਗੀ ਬਣਾਈ ਹੋਈ ਸੀ, ਉਹ ਜਿਹੜੀ ਲਾਈਟ ਦੀ ਰੋਸ਼ਨੀ ਪੈਂਦੀ ਆ। ਤੇ ਇਹ ਉਹ ਕਰਤੂਤਾਂ ਹੈ ਆਪ ਕਰਨ ਲੱਗ ਗਏ ਨੇ ਹੁਣ ਉਹਨਾਂ ਤੋਂ, ਬੀਜੇਪੀ ਵਾਲਿਆਂ ਤੋਂ ਸਿੱਖ ਕੇ ਸਾਮ ਦਾਮ ਦੰਡ ਭੇਦ। ਕੋਈ ਗੱਲ ਨਹੀਂ, ਇਹ ਇਹ ਚੋਣਾਂ ਤਾਂ ਇਹਨਾਂ ਨੇ ਜਿੱਤਣੀਆਂ ਸੀ, ਪਰ ਦੋ ਹਜ਼ਾਰ ਸਤਾਈ ਮੇਨ ਜਿਹੜੀ ਵਿਧਾਨ ਸਭਾ ਚੋਣ ਹੋਣੀ ਹੈ ਪੰਜਾਬ ਦੀ, ਝਾੜੂ ਵਾਲਿਓ ਤੁਹਾਡਾ ਸਫਾਇਆ ਤੈਅ ਆ।